ਭਖਦੀ ਗਰਮੀ ਦਾ ਸਾਹਮਣਾ ਕਰ ਰਹੇ ਸ਼ਹਿਰ ਵਾਸੀਆਂ ਲਈ ਚੰਗੀ ਖਬਰ ਹੈ ਕਿ ਅੱਜ ਜੇ ਗੱਲ ਕਰੀਏ ਤਾਂ ਮੌਸਮ ਬਹੁਤ ਖੁਸ਼ਗਵਾਰ ਹੈ ਔਰ ਅੱਜ ਬਾਰਿਸ਼ ਹੋ ਸਕਦੀ ਹੈ। ਬਾਰਿਸ਼ ਦੇ ਨਾਲ ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਆ ਸਕਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆਸਮਾਨ ਬੱਦਲਾਂ ਨਾਲ ਭਰਿਆ ਹੋਇਆ ਹੈ। ਬੱਦਲ ਵੀ ਬਹੁਤ ਸੰਘਣੇ ਬੱਦਲ ਇਸ ਵੇਲੇ ਹਨ ਔਰ ਤੇਜ਼ ਹਵਾ ਵੀ ਚੱਲ ਰਹੀ ਹੈ, ਜਿਸ ਦਾ ਅਨੁਮਾਨ ਇਹ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਕੁਝ ਹੀ ਦੇਰ ਮਿੰਟਾਂ ਸਕਿੰਟਾਂ ਬਾਅਦ ਅੰਮ੍ਰਿਤਸਰ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਭਖਦੀ ਗਰਮੀ ਦੇ ਨਾਲ ਦੋ ਚਾਰ ਹੋ ਰਹੇ ਸ਼ਹਿਰ ਵਾਸੀਆਂ ਨੂੰ ਖੁਸ਼ਖਬਰੀ ਵੀ ਕਹਿ ਸਕਦੇ ਹਾਂ ਕਿ ਉਹਨਾਂ ਲਈ ਹੈ ਕਿ ਉਹ ਗਰਮੀ ਤੋਂ ਨਿਜਾਤ ਪਾਉਣਗੇ ਔਰ ਅੱਜ ਦੇ ਦਿਨ ਇਹ ਮੌਸਮ ਵਿਭਾਗ ਦੀ ਜੇ ਮੰਨੀਏ ਤਾਂ ਬਾਰਿਸ਼ ਹੋ ਸਕਦੀ ਹੈ। ਬਾਰਿਸ਼ ਹੋਣ ਦੇ ਨਾਲ ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਆਏਗੀ। ਹੁਣ ਦੀ ਗੱਲ ਕਰੀਏ ਤਾਂ ਇਸ ਵੇਲੇ ਦਾ ਤਾਪਮਾਨ 22 ਡਿਗਰੀ ਤੱਕ ਚੱਲ ਰਿਹਾ ਹੈ, ਜੋ ਇੱਕ ਬਹੁਤ ਖੁਸ਼ਗਵਾਰ ਤਾਪਮਾਨ ਹੈ। ਖੁਸ਼ਗਵਾਰ ਲੋਕ ਇਸ ਨੂੰ ਬਹੁਤ ਮਹਿਸੂਸ ਕਰ ਰਹੇ ਨੇ, ਚੰਗਾ ਮਹਿਸੂਸ ਕਰ ਰਹੇ ਨੇ। ਔਰ ਜੇ ਤਾਪਮਾਨ ਦੀ, ਅੱਜ ਦੇ ਦਿਨ ਦੀ ਤਾਪਮਾਨ ਦੀ ਗੱਲ ਕਰੀਏ ਤਾਂ 32 ਡਿਗਰੀ ਤੱਕ ਚਲਾ ਜਾਏਗਾ। ਹਾਈਐਸਟ ਤਾਪਮਾਨ ਜਿਹੜਾ 32 ਡਿਗਰੀ ਤੱਕ ਚਲਾ ਜਾਏਗਾ। ਉਹਦੇ ਨਾਲ ਇਹ ਰਹੇਗਾ ਕਿ ਮੌਸਮ ਥੋੜਾ ਜਿਹਾ ਠੰਡਾ ਮਹਿਸੂਸ ਹੋਏਗਾ। ਤਾਪਮਾਨ ਦੇ ਵਿੱਚ ਅੱਜ ਜਿਸ ਤਰ੍ਹਾਂ ਬੱਦਲ ਛਾਏ ਹੋਏ ਨੇ, ਬੱਦਲਾਂ ਦੇ ਨਾਲ ਹਲਕਾ ਬਰਸਾਤ ਵੀ ਹੋਏਗੀ ਔਰ ਬਰਸਾਤ ਹੋਣ ਦੇ ਨਾਲ ਜਿਹੜੀ ਤਾਪਮਾਨ ਦੇ ਵਿੱਚ ਕਾਫੀ ਗਰਮੀ ਮਹਿਸੂਸ ਕੀਤੀ ਜਾ ਰਹੀ ਸੀਗੀ, ਉਹ ਤੋਂ ਥੋੜੀ ਜਿਹੀ ਨਿਜਾਤ ਮਿਲੇਗੀ। ਸੋ ਸ਼ਹਿਰ ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਅੰਮ੍ਰਿਤਸਰ ਦੇ ਹਾਲ ਬਾਜ਼ਾਰ, ਲੋਕ ਆਪਣੇ ਕੰਮਕਾਰ ਦੇ ਲਈ ਨਿਕਲੇ ਹੋਏ ਨੇ, ਪਰ ਮੌਸਮ ਦਾ ਆਨੰਦ ਮਾਣਦੇ ਪਏ ਨੇ। ਜੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਸ ਤਰ੍ਹਾਂ ਪਹਿਲੇ ਇਸ ਤਰ੍ਹਾਂ ਹੁੰਦਾ ਸੀਗਾ ਕਿ ਕੱਲ ਦੀ ਗੱਲ ਕਰੀਏ ਤੇ ਕੱਲ ਗਰਮੀ ਕਰਕੇ ਥੋੜਾ ਜਿਹਾ ਦੋ ਚਾਰ ਹੋ ਰਹੇ ਸਨ, ਪਸੀਨਾ ਆ ਰਿਹਾ ਸੀਗਾ, ਪਰ ਅੱਜ ਥੋੜਾ ਜਿਹਾ ਲੋਕ ਖੁਸ਼ ਨਜ਼ਰ ਆ ਰਹੇ ਨੇ ਕਿ ਮੌਸਮ ਦੇ ਵਿੱਚ ਕਾਫੀ ਬਦਲਾਵ ਆ ਗਿਆ ਹੈ। ਦੋਨਾਂ ਦੇਸ਼ਾਂ ਦੇ ਵਿਚਕਾਰ, ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਥੋੜਾ ਜਿਹਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਥੋੜਾ ਜਿਹਾ ਤਣਾਅ ਚੱਲ ਰਿਹਾ ਹੈ, ਜਿਹਦਾ ਅਸਰ ਸ਼ਹਿਰ ਵਾਸੀਆਂ ਦੇ ਉੱਤੇ ਹੈ, ਪਰ ਜ਼ਿਆਦਾ ਅਸਰ ਗਰਮੀ ਦਾ ਹੈ। ਗਰਮੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਲੋਕ ਨਜ਼ਰ ਆ ਰਹੇ ਸਨ। ਟੈਂਪਰੇਚਰ ਜਿਹੜਾ ਹੈ 38 ਤੋਂ 40 ਡਿਗਰੀ ਤੱਕ ਜਾ ਰਿਹਾ ਸੀਗਾ, ਮਗਰ ਹੁਣ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਇਹ ਥੋੜੀ ਜੀ ਰਾਹਤ ਮਹਿਸੂਸ ਹੋਈ ਹੈ ਕਿ ਆਸਮਾਨ ਤੇ ਬੱਦਲ ਛਾਏ ਹੋਏ ਨੇ ਤੇ ਬੱਦਲਾਂ ਦੇ ਕਾਰਨ ਅੱਜ ਬਰਸਾਤ ਹੋ ਸਕਦੀ ਹੈ। ਬਰਸਾਤ ਹੋਣ ਦੇ ਨਾਲ ਤਾਪਮਾਨ ਜਿਹੜਾ ਹੈ ਉਹਦੇ ਵਿੱਚ ਕਾਫੀ ਗਿਰਾਵਟ ਆ ਸਕਦੀ ਹੈ। ਇਸ ਵੇਲੇ ਦੀ ਗੱਲ ਕਰੀਏ ਤਾਂ ਜਿਹੜਾ ਤਾਪਮਾਨ ਹੈ 22 ਡਿਗਰੀ ਤੱਕਨ ਚੱਲ ਰਿਹਾ ਹੈ। 22 ਡਿਗਰੀ ਤੱਕਨ ਦਾ ਤਾਪਮਾਨ ਹੈ ਔਰ ਠੰਡਕ ਮਹਿਸੂਸ ਹੋ ਰਹੀ ਹੈ। ਔਰ ਇਸ ਮਈ ਦੇ ਮਹੀਨੇ ਦੇ ਅੱਜ 8 ਤਰੀਕ ਹੈ ਔਰ ਮਈ ਦੇ ਮਹੀਨੇ ਦੇ ਸ਼ੁਰੂਆਤੀ ਹਫ਼ਤੇ ਦੇ ਵਿੱਚ ਇਹ ਮੌਸਮ ਇਸੇ ਤਰ੍ਹਾਂ ਦਾ ਰਹਿਣ ਦੀ ਉਮੀਦ ਸੀਗੀ ਔਰ ਮੌਸਮ ਇਸੇ ਤਰ੍ਹਾਂ ਦਾ ਹੀ ਚੱਲ ਰਿਹਾ ਹੈ ਕਿ ਟੈਂਪਰੇਚਰ ਜਿਹੜਾ ਹੈ 35 ਡਿਗਰੀ ਤੋਂ ਨਹੀਂ ਵਧਿਆ ਹੈ। ਸੋ ਹੁਣ ਇਸ ਵੇਲੇ ਦੀ ਗੱਲ ਕਰੀਏ ਤਾਂ 22 ਡਿਗਰੀ ਟੈਂਪਰੇਚਰ ਹੈ, ਜੋ ਕਿ ਜ਼ਿਆਦਾ ਵੱਧ ਕੇ ਜ਼ਿਆਦਾ ਜ਼ਿਆਦਾ ਵਧਿਆ ਜਾਏਗਾ ਤੇ 32 ਡਿਗਰੀ ਤੱਕ ਜਾਣ ਦੀ ਅਨੁਮਾਨ ਹੈ। ਸੋ ਇੰਨੀ ਰਾਹਤ ਥੋੜੀ ਜੀ ਹੈ। ਮੌਸਮ ਵਿਭਾਗ ਦੇ ਮੁਤਾਬਿਕ ਲੋਕ ਆਪਣੇ ਕੰਮਕਾਰ ਦੇ ਲਈ ਖੁਸ਼ੀ ਨਾਲ ਜਾ ਰਹੇ ਨੇ, ਕਿਉਂਕਿ ਇਸ ਵੇਲੇ ਮੌਸਮ ਬਹੁਤ ਹੀ ਖੁਸ਼ਗਵਾਰ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਅੰਮ੍ਰਿਤਸਰ ਦੇ ਹਾਲ ਬਾਜ਼ਾਰ ਤੋਂ ਬਾਹਰ ਨੇ। ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਬੱਦਲਵਾਈ ਪੂਰੀ ਤਰ੍ਹਾਂ ਛਾਈ ਹੋਈ ਹੈ। ਆਸਮਾਨ ਤੇ ਪੂਰੇ ਕਾਲੇ ਬੱਦਲ ਨੇ ਔਰ ਕਿਸੇ ਵੀ ਵੇਲੇ ਬਰਸਾਤ ਹੋ ਸਕਦੀ ਹੈ। ਸੋ ਸ਼ਹਿਰ ਵਾਸੀਆਂ ਨੂੰ ਇਹ ਚੰਗੀ ਵੀ ਖਬਰ ਹੈ ਕਿ ਅੱਜ ਦੇ ਦਿਨ ਜੇ ਉਹਨਾਂ ਨੂੰ ਬਰਸਾਤ ਨਾਲ ਥੋੜੀ ਜਿਹੀ ਗਰਮੀ ਤੋਂ ਰਾਹਤ ਮਿਲੇਗੀ। ਸੋ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਮੌਸਮ ਅਗਲੇ 2-4 ਦਿਨ ਤੱਕ ਬੱਦਲਵਾਈ ਰਹਿ ਸਕਦੀ ਹੈ, ਪਰ ਬਰਸਾਤ ਦਾ ਕੋਈ ਅਨੁਮਾਨ ਨਹੀਂ ਹੈ। ਪਰ ਅੱਜ ਜੇ ਬਰਸਾਤ ਹੋਣ ਦਾ ਪੂਰਾ ਪੂਰਾ ਚਾਂਸ ਹੈ। ਸੋ ਜੇ ਗੱਲ ਕਰੀਏ ਕਿ ਮਈ ਦੇ ਮਹੀਨੇ ਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਹੁੰਦਾ ਨਹੀਂ ਸੀਗਾ। ਪਿਛਲੇ ਬੀਤੇ ਸਾਲ ਦੀ ਗੱਲ ਕਰੀਏ ਤੇ ਬੀਤੇ ਸਾਲ ਵੀ ਮੌਸਮ ਬਹੁਤ ਜ਼ਿਆਦਾ ਗਰਮ ਸੀਗਾ ਔਰ ਮਈ ਦੇ ਮਹੀਨੇ ਤੱਕ ਬਰਸਾਤ ਦਾ ਕੋਈ ਅਸਾਰ ਨਹੀਂ ਸੀਗਾ। ਪਰ ਜਿਸ ਤਰ੍ਹਾਂ ਇਸ ਸਾਲ ਦੀ ਗੱਲ ਕਰੀਏ ਤਾਂ ਸ਼ੁਰੂਆਤੀ ਦੌਰ ਤੇ ਹੀ, ਯਾਨੀ ਕਿ ਪਹਿਲੀ ਤਰੀਕ ਤੋਂ ਹੀ ਮੌਸਮ ਜਿਹੜਾ ਕਾਫੀ ਜ਼ਿਆਦਾ ਠੰਡਾ ਰਿਹਾ ਹੈ। ਕਾਫੀ ਟੈਂਪਰੇਚਰ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆਈ ਹੈ। ਟੈਂਪਰੇਚਰ ਜਿਹੜਾ ਹੈ 35 ਡਿਗਰੀ ਤੱਕ ਜਾ ਰਿਹਾ ਸੀਗਾ। ਅੱਜ ਹੁਣ ਵੇਲੇ ਦੀ ਗੱਲ ਕਰੀਏ ਤਾਂ ਹੁਣ 22 ਡਿਗਰੀ ਤੱਕ ਟੈਂਪਰੇਚਰ ਜਾ ਰਿਹਾ ਹੈ ਔਰ ਇਸ ਦਾ ਅਨੁਮਾਨ ਹੈ ਕਿ 34 ਡਿਗਰੀ ਤੱਕ ਹਾਈਐਸਟ ਟੈਂਪਰੇਚਰ ਹੋਏਗਾ। ਸੋ ਇਹ ਅਨੁਮਾਨ ਹੈ ਮੌਸਮ ਵਿਭਾਗ ਦਾ। ਮੌਸਮ ਵਿਭਾਗ ਦੇ ਮੁਤਾਬਿਕ ਇਹ ਮੌਸਮ ਅੱਜ ਇਸ ਤਰ੍ਹਾਂ ਦਾ ਰਹਿ ਸਕਦਾ ਹੈ, ਕਿਉਂਕਿ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ 22 ਡਿਗਰੀ ਹੈ ਸੈਲਸੀਅਸ ਹੈ ਔਰ ਮੌਸਮ ਜਿਸ ਤਰ੍ਹਾਂ ਬੱਦਲ ਛਾਏ ਹੋਏ ਨੇ, ਬਰਸਾਤ ਹੋ ਜਾਂਦੀ ਹੈ ਤਾਂ ਮੌਸਮ ਕਾਫੀ ਠੰਡਾ ਹੋਏਗਾ। ਜੇ ਗੱਲ ਕਰੀਏ ਤਾਂ ਸ਼ਹਿਰ ਵਾਸੀ ਜਿਹੜੇ ਕਿ ਗਰਮੀ ਤੋਂ ਪਰੇਸ਼ਾਨ ਸਨ, ਉਹਨਾਂ ਨੂੰ ਨਿਜਾਤ ਮਿਲਣ ਦੀ ਉਮੀਦ ਹੈ। ਸ਼ਹਿਰ ਵਾਸੀਆਂ ਨੂੰ ਪਸੀਨੇ ਤੋਂ ਦੂਰ ਹੋਣਗੇ, ਪਸੀਨੇ ਦੇ ਜਿਹੜਾ ਪਰੇਸ਼ਾਨ ਹੋ ਰਹੇ ਸੀਗੇ ਉਹ ਤੋਂ ਥੋੜੀ ਜਿਹੀ ਉਹਨਾਂ ਲਈ ਚੰਗੀ ਖਬਰ ਹੈ ਕਿ ਅੱਜ ਦੇ ਮੌਸਮ ਦੇ ਵਿੱਚ ਥੋੜਾ ਜਿਹਾ ਚੇਂਜਸ ਹੈ। ਮੌਸਮ ਦੇ ਮੁਤਾਬਿਕ ਆਸਮਾਨ ਬੱਦਲਾਂ ਨਾਲ ਭਰਿਆ ਹੋਇਆ ਹੈ ਔਰ ਬੱਦਲਾਂ ਦੇ ਭਰੇ ਹੋਣ ਦੇ ਕਾਰਨ ਅੱਜ ਬਰਸਾਤ ਦੀ ਵੀ ਉਮੀਦ ਹੈ। ਸ਼ਹਿਰ ਵਾਸੀ ਇਸ ਤੋਂ ਖੁਸ਼ ਵੀ ਨੇ। ਜਿਸ ਤਰ੍ਹਾਂ ਦੋਨਾਂ ਦੇਸ਼ਾਂ ਦੇ ਵਿਚਕਾਰ ਤਣਾਅ ਚੱਲ ਰਿਹਾ ਸੀਗਾ, ਉਹਦਾ ਅਸਰ ਆਮ ਨਾਗਰਿਕ ਦੇ ਉੱਤੇ ਵੇਖਣ ਨੂੰ ਮਿਲਦਾ ਸੀਗਾ, ਪਰ ਅੱਜ ਜਿਸ ਤਰ੍ਹਾਂ ਦਾ ਮੌਸਮ ਹੈ ਉਹਦੇ ਮੁਤਾਬਿਕ ਸ਼ਹਿਰ ਵਾਸੀ ਅੱਜ ਥੋੜਾ ਜਿਹਾ ਉਹਨਾਂ ਦਾ ਚਿਹਰਾ ਖਿੜਿਆ ਹੋਇਆ ਹੈ। ਮੌਸਮ ਤੋਂ ਉਹਨਾਂ ਨੂੰ ਨਿਜਾਤ ਹੈ। ਜਿਸ ਤਰ੍ਹਾਂ ਭਖਦੀ ਗਰਮੀ ਸੀਗੀ, ਬਹੁਤ ਪਸੀਨਾ ਮਹਿਸੂਸ ਕਰ ਰਹੇ ਸਨ, ਉਹ ਤੋਂ ਨਿਜਾਤ ਮਿਲੇਗੀ। ਖੁਸ਼ਗਵਾਰ ਹੈ, 22 ਡਿਗਰੀ ਸੈਲਸੀਅਸ ਚੱਲ ਰਿਹਾ ਹੈ, ਕਾਫੀ ਗਰਮੀ ਤੋਂ ਰਾਹਤ ਮਿਲੀ ਹੈ।
ਦੇਖੋ ਜੀ, 2-4 ਦਿਨ ਪਹਿਲਾਂ ਬਾਰਿਸ਼ ਪਈ, ਠੰਡਾ ਮੌਸਮ ਹੋ ਗਿਆ ਜੀ। ਉਸ ਤੋਂ ਬਾਅਦ ਮੌਸਮ ਸਾਫ਼ ਹੋਣ ਤੋਂ ਬਾਅਦ ਧੁੱਪ ਨਿਕਲੀ, ਗਰਮੀ ਹੋ ਗਈ ਹੈ। ਇਹ ਜਿਹੜੇ ਮਹੀਨੇ ਏਸੀ ਛੱਡਣ ਵਾਲੇ ਤੇ ਪੱਖੇ ਥੱਲੇ ਵੀ ਠੰਡ ਲੱਗਣੀ ਸ਼ੁਰੂ ਹੋ ਗਈ ਸੀ। ਇਸ ਕਰਕੇ ਮੌਸਮ 'ਚ ਬਦਲਾਅ ਆ ਰਿਹਾ ਥੋੜ੍ਹਾ।
ਗਰਮੀ ਤੋਂ ਰਾਹਤ ਮਿਲਦੀ ਪਈ ਆ ਸਿਆਣਿਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ, ਜਵਾਨਾਂ ਨੂੰ। ਤੇ ਅੱਛੀ ਗੱਲ ਹੈ, ਗਰਮੀ ਘੱਟ ਪਵੇ ਤੇ ਮੌਸਮ ਠੰਡਾ ਹੀ ਰਹਿਣਾ ਚਾਹੀਦਾ।
ਜਿਵੇਂ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਚੱਲਦਾ ਪਿਆ ਸੀ, ਲੋਕੀ ਥੋੜਾ ਜਿਹਾ ਪੈਨਿਕ ਸੀਗੇ, ਮਗਰ ਅੱਜ ਜਿਸ ਤਰ੍ਹਾਂ ਮੌਸਮ ਖੁਸ਼ਗਵਾਰ ਹੈ, ਕੁਝ ਲੱਗ ਰਿਹਾ ਚੇਂਜਸ?
ਚੇਂਜਸ ਤਾਂ ਲੱਗਦੀ ਸਰ ਜੀ, ਬਾਰਿਸ਼ਾਂ ਦੇ ਇਸ਼ਾਰਾ, ਬੱਦਲ ਪੂਰਾ ਖੁੱਲਿਆ ਹੋਇਆ।
ਗੁਮਾਨ ਹੈ, ਕੀ ਕਹੋਗੇ? ਮਤਲਬ ਜਿਸ ਤਰ੍ਹਾਂ ਪਹਿਲੇ ਬਹੁਤ ਜ਼ਿਆਦਾ ਗਰਮੀ ਸੀਗੀ।
Welcome ਕਹਿ ਲਓ ਕਿ ਇੱਕ ਹੈਗਾ ਐਟਮੋਸਫੇਅਰ, ਅਦਰਵਾਈਜ਼ ਇਹ ਦਿਨ ਹੁੰਦੇ ਤਾਂ ਬਹੁਤ ਗਰਮ ਹੈ, ਪਰ ਠੀਕ ਹੈ ਓਵਰਆਲ ਮੌਸਮ। ਫਿਰ ਵੀ ਹਲੇ ਹਿਊਮਿਡ ਨਹੀਂ ਹੋਇਆ, ਇਸ ਕਰਕੇ ਗਰਮੀ ਉਹ ਫਿਰ ਵੀ ਥੋੜੀ ਬਹੁਤੀ ਸੀਗੀ, ਬਟ ਬਾਰਿਸ਼ ਨਾਲ ਤੇ ਬਹੁਤ ਜ਼ਿਆਦਾ ਬੈਟਰ ਹੋ ਗਿਆ ਮੌਸਮ, ਬਹੁਤ ਜ਼ਿਆਦਾ ਵਧੀਆ, ਪਲੇਜ਼ੈਂਟ।
ਖੁਸ਼ਗਵਾਰ ਹੋਇਆ ਹੈ।
ਹਾਂਜੀ, ਹੁਣੇ ਥੋੜੀ ਦੇਰ ਹੋਈ ਆ, ਬਾਰਿਸ਼ ਹੋ ਕੇ ਹਟੀ ਆ। ਉਹ 4-5 ਦਿਨ ਹੀ ਹੋ ਗਏ ਆ, ਮੌਸਮ ਗਰਮੀ ਤੋਂ ਥੋੜੀ ਰਾਹਤ ਮਿਲੀ ਹੋਈ ਆ। ਔਰ ਗਰਮੀ ਤੋਂ ਰਾਹਤ ਤੇ ਮਿਲੀ ਆ, ਪਰ ਉਧਰ ਫੌਜ ਵਾਲੇ ਪਾਸੇ ਵੀ ਬੜੀ ਗਰਮਾਹਟ ਜੀ ਹੈਗੀ ਆ। ਤੇ ਦੋਨਾਂ ਜਿਹੜਾ ਹੈ ਰਲਿਆ ਮਿਲਿਆ ਜਿਹਾ ਹਿਸਾਬ ਕਿਤਾਬ ਬਣਦਾ ਪਿਆ ਵਾ। ਤੇ ਜੇ ਇੱਥੇ ਵੇਖੇ ਮੌਸਮ ਬੜਾ ਵਧੀਆ ਠੀਕ ਹੈ, ਤੇ ਬਾਰਡਰ ਤੇ ਵੇਖੇ ਤਾਂ ਉਹਦੇ ਤਰ੍ਹਾਂ ਤਰ੍ਹਾਂ ਵੀ ਬੜੀ ਆ ਔਰ ਲੋਕਾਂ ਨੂੰ ਥੋੜੀ ਦਹਿਸ਼ਤ ਵੀ ਹੈਗੀ ਆ। ਮੌਸਮ ਨੇ ਆ ਥੋੜਾ ਜਿਹਾ ਜਿਹੜੀ ਲੋਕਾਂ ਨੂੰ ਗਰਮੀ ਸੀ, ਉਹ ਥੋੜਾ ਜਿਹਾ ਰਾਹਤ ਜ਼ਰੂਰ ਮਿਲੀ ਹੈ ਵੀ ਚਲੋ ਆਪਣਾ ਕੋਈ ਨਾ ਕੋਈ ਘਰ ਦਾ ਕੰਮ ਕਾਰ, ਸਮਾਨ ਭੱਜ, ਰਾਸ਼ਨ ਪਾਣੀ ਇਕੱਠਾ ਕਰੀ ਜਾ ਰਹੇ ਨੇ ਔਰ ਬਾਜ਼ਾਰ ਦੇ ਵਿੱਚ ਬਿਲਕੁਲ ਰੌਣਕ ਨਹੀਂ ਹੈਗੀ। ਮੌਸਮ ਬੇਹੱਦ ਖੂਬਸੂਰਤ ਬਣਿਆ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.